ਕੁੜੀ ਮਾਰਯੋਕ ਸੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਜਿੰਨੇ ਵੀ ਸਾਡੇ ਏਰੀਆਜ਼ ਨੇ ਉਹਦੇ ਵਿੱਚ ਬਲੈਕ ਫਿਲਮਾਂ ਹੋਟਲ ਲਾ ਕੇ ਬੁਲਟ ਦੇ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲੇ ਜਾਂ ਗਲਤ ਨੰਬਰ ਲਾ ਕੇ ਚੱਲਣ ਵਾਲੇ ਬੰਦਿਆਂ ਦੇ ਉਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਜਿਹੜੀ ਹੈ ਵੱਡੀ ਹੋਈ ਹੈ ਉਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ 6 ਚਲਾਣ ਕੀਤੇ ਹੈਗੇ ਤੇ ਲਗਾਤਾਰ ਸਾਡੀਆਂ ਟੀਮਾਂ ਇਹ ਜਿਹੜੀਆਂ ਚਲਾਣ ਕਰ ਰਹੀਆਂ ਨੇ ਉਹ ਕੀ ਕਿਸਾਨ ਘਟਦੇ ਆ ਗੱਡੀ ਛੱਡਣ ਨੂੰ ਦੱਸਦੇ ਪਰ ਉਹ ਮੱਡੀ ਤੋਂ ਬਾਅਦ ਲਾਈਟ ਨੋਰੀ ਪੱਟੀਆਂ ਦੇ ਉੱਤੇ ਬਲੈਕ ਫਿਲਮ ਜਿਹੜੀ ਲੱਗੀ ਹੋਈ ਆ ਤੇ ਉਹਨਾਂ ਦੇ ਉੱਤੇ ਜਿਹੜੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ ਮਾਲਟੋਂ ਦੇ ਏਰੀਆ ਦੇ ਵਿੱਚ ਕਿੱਥੇ ਟ੍ਰੈਫਿਕ ਵੱਲੋਂ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਪਹਿਲੇ

ਕਿੱਦਾਂ ਦੇਖਦੇ ਹੋ ਕਿ ਨੰਬਰ ਪੇਟਾ ਲਾ ਕੇ ਤੂੰ ਭੁੱਲਦੇ ਨੇ ਆ ਕੇ ਨੰਬਰ ਕਿੱਥੇ ਪੜਿਆ ਨਾ ਜਾ ਸਕੋ नहीं होते पिछे नफर नहीं है ਇਸ ਦਾ ਨੰਬਰ ਤੋਂ ਤੁਹਾਡੇ ਵੱਲੋਂ ਸਪੈਸ਼ਲ ਟ੍ਰੈਫਿਕ ਪੁਲੀਸ ਵੱਲੋਂ ਨਾਕਾਬੰਦੀ ਕੀਤੀ ਗਈ ਕਿਹੜੇ ਜੈਡ ਬਲੈਕ ਫਿਲਮਾਂ ਲਗਾਈਆਂ ਗਿਆ ਉਹਨਾਂ ਨੂੰ ਰੋਕ ਕੇ ਜਿਹੜੇ ਉਹਨਾਂ ਦੇ ਉੱਤੇ ਸਖਤ ਕੜੀਆਂ ਕਰਵਾਈਆਂ ਕਿੱਥੇ ਬਿਲਕੁਲ ਜੀ ਮਾਲਯੁਕ ਸੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਜਿੱਨੇ ਵੀ ਸਾਡੇ ਏਰੀਆਜ਼ ਨੇ ਉਹਦੇ ਵਿੱਚ ਬਲੈਕ ਫਿਲਮਾਂ ਹੂਟਰ ਲਾ ਕੇ ਬੁਲੇਟ ਦੇ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲੇ ਜਾਂ ਗਲਤ ਨੰਬਰ ਲਾ ਕੇ ਚੱਲਣ ਵਾਲੇ ਬੰਦਿਆਂ ਤੇ ਉਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਜਿਹੜੀ ਹੈ ਵੱਡੀ ਹੋਈ ਹੈ ਉਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ 6 ਛਲਾਨਾਂ ਕੀਤੇ ਹੈਗੇ ਤੇ ਲਗਾਤਾਰ ਸਾਡੀਆਂ ਟੀਮਾਂ ਇਹ ਜਿਹੜੀਆਂ ਛਲਾਨ ਕਰ ਰਹੀਆਂ ਨੇ ਜੀ ਦੋਸਤ ਤੁਹਾਡੇ ਵੱਲੋਂ ਇੱਕ ਥਾਰ ਗੱਡੀ ਨੂੰ ਰੋਕਿਆ ਜਾਂਦਾ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਉਹਦੇ ਅੰਦਰੋਂ ਇੱਕ ਨੰਬਰ ਪਲੇਟ ਨਿਕਲਦੀ ਹੈ ਜਿਸ ਦੇ ਵਿੱਚ ਉਸ ਨੰਬਰ ਪਲੇਟ ਦੇ ਉੱਤੇ ਨਾਗਣੀ ਔਰ ਕੋਡ ਨੰਬਰ ਲਗਾਇਆ ਗਿਆ ਉਹ ਉਸ ਦਾ ਕੀ ਹੈ ਤੁਹਾਡੇ ਵੱਲੋਂ ਉਸ ਨੌਜਵਾਨਾ ਨੂੰ ਵੀ ਪੁੱਛਿਆ ਗਿਆ ਹੈ ਬਿਲਕੁਲ ਉਹ ਜਿਹੜਾ ਗੱਡੀ ਅਸੀਂ ਰੁਕੀ ਗਏ ਸੀ ਉਹ ਉਸੀਗਾ ਉਹ ਆ ਰਿਹਾ ਹੈਗਾ ਥਾਣੇ ਅਸੀਂ ਗੱਡੀ ਡਿਡੀ ਰੀਟੇਨ ਕਰ ਲਈ ਆਪੇ ਕੋਲ ਲੈ ਲਈਏ ਕਬਜ਼ੇ ਵਿੱਚ ਉਹ ਆ ਕੇ ਉਹਦੇ ਬਾਰੇ ਦੱਸ ਸਕਦਾ ਹੈਗਾ ਇਹ ਨੰਬਰ ਪਲੇਟ ਉਹਦੀ ਗਲਤ ਸੀਗੀ ਜਿਹੜੀ ਲੱਗੀ ਹੋਈ ਉਹ ਵੀ ਗਲਤ ਹੈਗੀ ਆ ਐਂਡ ਉਹਦੀ ਕਾਲੀ ਫਿਲਮ ਲੱਗੀ ਸੀ ਉਹਦਾ ਅਸੀਂ ਚਲਾਨ ਕੀਤਾ ਹੈਗਾ ਤੇਪਾ ਵੇਖਦੇ ਵਿੱਚ ਵੀ ਸਾਡੇ ਆਉਣ ਵਾਲੇ ਟੀਮ ਦੇ ਵਿੱਚ ਇਸੇ ਤਰੀਕੇ ਨਾਲ ਚੱਲਦਾ ਰਹੇਗਾ ਹੁਣ ਵੀ ਅਸੀਂ ਕਾਰਕ ਹੈਗੀ ਉਹ ਵੀ ਬੌਂਡ ਕੀਤੀ ਹੈ ਜਿਹਦੇ ਕੋਲ ਡਾਕੂਮੈਂਟਸ ਨਹੀਂ ਸੀਗੇ ਸੋ ਅੱਜ ਦੀ ਜਿਹੜੀ ਸਾਡੀ ਮਹਿਮ ਹੈਗੀ ਹੈ ਲਗਾਤਾਰ ਜਿਹੜੀ ਇਸ ਤਰੀਕੇ ਨਾਲ ਚੱਲ ਰਹੀ ਹੈ ਮੌਲਟਨ ਦੇ ਏਰੀਆ ਚ ਅਕਸਰ ਇਹ ਕੰਪਲੇਂਟ ਆਉਂਦੀ ਸੀਗੀ ਕਿ ਮੌਲਟਨ ਦੇ ਏਰੀਆ ਚ ਬਹੁਤ ਹੂਟਰ ਤੇ ਹੈ ਕਾਲੇ ਫਿਲਮ ਵਾਲੀਆਂ ਗੱਡੀਆਂ ਤੁਰੀਆਂ ਫਿਰਦੀਆਂ ਅੱਜ ਅਸੀਂ ਉਹ ਸਾਰੀਆਂ ਉਹਨਾਂ ਤੇ ਨੱਥ ਪਾਉਣ ਵਾਸਤੇ ਇੱਥੇ ਸਾਰੀ ਟੀਮ ਜ਼ੋਨ ਇਨਚਾਰਜ ਚਾਰੇ ਜ਼ੋਨ ਇਨਚਾਰਜ ਪਲੱਸ ਸਾਡੇ ਜਿਹੜੇ ਹੈਗੇ ਆ ਟੀਮਾਂ ਸਾਡੀਆਂ ਹੈਗੀਆਂ ਉਹ ਵਕਫ ਵਕ ਇਕੱਠੀਆਂ ਕਰਕੇ ਅ ਉਹਨਾਂ ਦੇ ਉੱਤੇ ਕੀ ਐਕਸ਼ਨ ਤੁਹਾਡੇ ਕੋਲ ਹੈ? ਮੇਰੀ ਆਮ ਪਬਲਿਕ ਨੂੰ ਇਹ ਅਪੀਲ ਹੈਗੀ ਆ ਕਿ ਇਹਦੇ ਵਿੱਚ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਜਿਹੜੀ ਆ ਫਿਲਮ ਹੈਗੀ ਆ ਬਲੈਕ ਫਿਲਮਿੰਗ ਉਹ ਨਹੀਂ ਲਾ ਸਕਦੇ ਵਿਦ ਪਰਮਿਸ਼ਨ ਹੋਵੇ ਤਾਂ ਉਹ ਲਗਾ ਸਕਦੇ ਜੇ ਉਹਨਾਂ ਕੋਲ ਪਰਮਿਸ਼ਨ ਨਹੀਂ ਹੈ ਤਾਂ ਨਹੀਂ ਲਗਾ ਸਕਦੇ ਨਾ ਹੀ ਉਹ ਹੋਟਲ ਆ ਸਕਦੇ ਐ ਐਂਡ ਜੇ ਉਹ ਬੱਚਾ ਉਹਨੇ ਕੋਲ ਲੱਡਨ ਲਾਇਸੈਂਸ ਹੈ ਤੇ ਉਹਨਾਂ ਕੋਲ ਗੱਡੀ ਚਲਾ ਰਿਹਾ ਹੈ ਤਾਂ ਉਹ ਅਸੀਂ ਗੱਡੀ ਵੀ ਜਿਹੜੀ ਆ ਬੰਦ ਕਰਾਂਗੇ ਔਰ ਉਹਦੇ ਤੇ ਜਿਹੜਾ ਅੰਡਰੇਜ ਵਾਲਾ ਅਸੀਂ ਚਲਾਨ ਕੱਟ ਰਹੇ ਆ ਆਪਣੇ ਬੱਚਿਆਂ ਨੂੰ ਉਹ ਇਸ ਗੱਲ ਨੂੰ ਸਮਝਾ ਕੇ ਰੱਖਣ ਕਿ ਇਹੋ ਜੀ ਕੋਈ ਵੀ ਜਿਹੜੀ ਆ ਲਾ ਨੂੰ ਬ੍ਰੇਕ ਨਾ ਕੀਤਾ ਜਾਵੇ।